ਗੜ੍ਹਸ਼ੰਕਰ ਤੋਂ ਸਾਬਕਾ ਵਿਧਾਇਕ shiromani akali dal ਸੁਰਿੰਦਰ ਸਿੰਘ ਭੁਲੇਵਾਲ ਰਾਠਾਂ ਨੇ ਪਾਰਟੀ ਵਰਕਰਾਂ ਨਾਲ ਕਚਹਿਰੀਆਂ ਦੇ ਅੱਗੇ ਖਸਤਾ ਹਾਲ ਸੜਕ ਨੂੰ ਬਣਾਉਣ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ।
ਮਾਨ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਟੁੱਟੀਆਂ ਸੜਕਾਂ ਰਿਪੇਅਰ ਕਰੋ, ਰਿਪੇਅਰ ਕਰੋ, ਰਿਪੇਅਰ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟੁੱਟੀਆਂ ਸੜਕਾਂ ਰਿਪੇਅਰ ਕਰੋ, ਰਿਪੇਅਰ ਕਰੋ, ਰਿਪੇਅਰ ਕਰੋ। ਟੁੱਟੀਆਂ ਸੜਕਾਂ ਰਿਪੇਅਰ ਕਰੋ, ਰਿਪੇਅਰ ਕਰੋ, ਰਿਪੇਅਰ ਕਰੋ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟੁੱਟੀਆਂ ਸੜਕਾਂ ਰਿਪੇਅਰ ਕਰੋ, ਰਿਪੇਅਰ ਕਰੋ, ਰਿਪੇਅਰ ਕਰੋ। ਟੁੱਟੀਆਂ ਸੜਕਾਂ ਰਿਪੇਅਰ ਕਰੋ, ਰਿਪੇਅਰ ਕਰੋ, ਰਿਪੇਅਰ ਕਰੋ। ਬੋਲਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮਾਨ ਸਰਕਾਰ ਮੁਰਦਾਬਾਦ।
ਦੇਖੋ, ਆਹ ਸੜਕ ਇੱਕ ਨੈਸ਼ਨਲ ਹਾਈਵੇ ਆ। ਸੜਕ ਦੀ ਹਾਲਤ ਦੇਖ ਲਓ, ਕਿੱਡੇ ਕਿੱਡੇ ਖੱਡੇ ਪਏ ਹੋਏ ਆ। ਇਹ ਟੋਲ ਰੋਡ ਸੀ ਸੜਕ, ਟੋਲ ਰੋਡ ਖਤਮ ਹੋ ਗਿਆ ਔਰ ਖਤਮ ਹੋਣ ਤੋਂ ਬਾਅਦ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਜਿੱਥੋਂ ਵੀ ਕਿਤੇ ਸੜਕ ਟੁੱਟਦੀ ਆ, ਨੈਸ਼ਨਲ ਹਾਈਵੇ ਨੂੰ ਰਿਪੇਅਰ ਕਰਨਾ ਚਾਹੀਦਾ। ਅੱਜ ਕਿਸੇ ਤਰ੍ਹਾਂ ਦੀ ਰਿਪੇਅਰ ਵਾਲੀ ਗੱਲ ਨਹੀਂ। ਐਡਾ ਮਾੜਾ ਹਾਲ ਆ ਕਿ ਐਡੇ ਐਡੇ ਵੱਡੇ ਖੱਡੇ ਨੈਸ਼ਨਲ ਹਾਈਵੇ 'ਚ ਪੈ ਗਏ। ਲਿੰਕ ਰੋਡਾਂ ਤਰ ਦੀ ਤਰਜੋਗ ਹਾਲਤ ਹੈ ਲਿੰਕ ਰੋਡਾਂ ਦੀ। ਇਸ ਕਰਕੇ ਬਹੁਤ ਬੁਰਾ ਹਾਲ ਹੈ। ਗੜ੍ਹਸ਼ੰਕਰ ਦੇ ਵਿੱਚ ਜਦ ਜਾਂਦੇ ਆ, ਬਾਕੀ ਪਿੰਡਾਂ ਜਾਂਦੇ ਤਾਂ ਸੜਕਾਂ ਦੀ ਮਾੜੀ ਹਾਲਤ ਆ। ਗੜ੍ਹਸ਼ੰਕਰ ਤੋਂ ਕੋਟ ਫਤੂਹੀ ਆਦਮਪੁਰ ਰੋਡ ਦਾ ਬੁਰਾ ਹਾਲ ਆ ਔਰ ਗੜ੍ਹਸ਼ੰਕਰ ਤੋਂ ਬਾਕੀ ਪਿੰਡਾਂ ਨੂੰ ਜਾਂਦੇ ਤਾਂ ਬੁਰਾ ਹਾਲ ਆ ਕਿ ਸੜਕ ਦੀ ਕੋਈ ਵੀ ਇਸ ਵੇਲੇ ਹਾਲਤ ਇੰਨੀ ਖਰਾਬ ਆ ਕਿ ਸੜਕ ਸਰਕਾਰ ਕੋਈ ਸਾਰ ਨਹੀਂ ਲੈ ਰਹੀ। ਇਸ ਕਰਕੇ ਤਾਂ ਸਾਨੂੰ ਮਜਬੂਰ ਹੋ ਕੇ ਮੁਜ਼ਾਹਰਾ ਕਰਨਾ ਪਿਆ। ਔਰ ਗੜ੍ਹਸ਼ੰਕਰ ਤੋਂ ਖੁਰਾਲਗੜ੍ਹ ਰੋਡ, ਨੰਗਲ ਰੋਡ, ਉਹ 'ਤੇ ਵੀ ਸਾਨੂੰ ਬਾਰ-ਬਾਰ ਧਰਨੇ ਦੇਣੇ ਪਏ ਸੀ, ਮੁਜ਼ਾਹਰੇ ਕਰਨੇ ਪਏ ਸੀ। ਧਰਨੇ ਦੇਣ ਤੋਂ ਬਾਅਦ ਤਾਂ ਇਹ ਸੁੱਤੀ ਹੋਈ ਸਰਕਾਰ ਜਾਗੀ ਸੀ, ਤਾਂ ਉਹਦੀ ਰਿਪੇਅਰ ਹੋਈ ਆ। ਹੁਣ ਇੱਥੇ ਤੁਸੀਂ ਹਾਲਤ ਦੇਖ ਲਓ ਕਿ ਡਿਵੈਲਪਮੈਂਟ ਨਾਂ ਦੀ ਕੋਈ ਗੱਲ ਏ ਹੈ ਨਹੀਂ ਔਰ ਸਰਕਾਰ ਨਾਂ ਦੀ ਕੋਈ ਸਾਨੂੰ ਪੰਜਾਬ 'ਚ ਗੱਲ ਦੀਂਹਦੀ ਨਹੀਂ, ਤਾਂ ਕਰਕੇ ਸਾਨੂੰ ਇੱਥੇ ਅੱਜ ਮੁਜ਼ਾਹਰਾ ਕਰਨ ਦਾ ਲਈ ਮਜਬੂਰ ਹੋਣਾ ਪਿਆ। ਦੇਖੋ, ਜਿਹੜੇ ਇਲੈਕਸ਼ਨਾਂ ਦੇ ਵਿੱਚ ਵਾਅਦੇ ਕੀਤੇ ਆ, ਜੋ ਭੰਡਾਂ ਵਾਲਾ ਕੰਮ ਕੀਤਾ ਸੀ ਉਦੋਂ ਇਹਨਾਂ, ਉਹੀ ਭੰਡਾਂ ਵਾਲਾ ਕੰਮ ਹੁਣ ਕਰੀ ਜਾਂਦਾ। ਤੇ ਅੱਜ ਤਾਂ ਇਹਦਾ ਪਰਿਵਾਰ ਵੀ ਰੌਲਾ ਪਾਉਣ ਲੱਗ ਪਿਆ। ਇਹਦੀ ਲੜਕੀ ਦੇਖੋ, ਆ ਮੀਡੀਆ ਦੇ ਵਿੱਚ ਆ ਕੇ ਕਿੰਨਾ ਕੁਛ ਉਹਨੇ ਦੱਸਿਆ। ਇਸ ਕਰਕੇ ਅਸੀਂ ਸਾਹਮਣੇ ਉਹ ਤੇ ਵੀ ਕਿਹਾ ਕਿ ਜੇ ਪੰਜਾਬ ਦੇ ਲੋਕਾਂ ਨੇ ਇਹਨੂੰ ਮੁੱਖ ਮੰਤਰੀ ਬਣਾਇਆ, ਪਰਿਵਾਰ ਨੂੰ ਠੇਸ ਪਹੁੰਚਾਈ ਆ। ਅੱਜ ਪੰਜਾਬ ਦੇ ਵਿੱਚ ਲੋਕਾਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਜਿਤਾਇਆ ਔਰ ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚਾ ਰਿਹਾ। ਕਿਸੇ ਤਰ੍ਹਾਂ ਦੀ ਕੋਈ ਵੀ ਇਹ ਜਿਹੜਾ ਵਾਅਦਾ ਕੀਤਾ ਕੋਈ ਪੂਰਾ ਨਹੀਂ ਕੀਤਾ। ਦੱਸੇ ਕਿਹੜਾ ਵਾਅਦਾ ਪੂਰਾ ਕੀਤਾ? ਕੋਈ ਵਾਅਦਾ ਜਿਹੜਾ ਇਹਨੇ ਵਾਅਦਾ ਕੀਤਾ ਸੀ ਇਲੈਕਸ਼ਨ ਵੇਲੇ, ਉਹ ਤੇ ਇੱਕ ਵੀ ਨਹੀਂ ਪੂਰਾ ਕੀਤਾ। ਤੇ ਬੋਰਡ ਜ਼ਰੂਰ ਕਰੋੜਾਂ ਰੁਪਏ ਦੇ ਬੂਥ ਜਿਹੜੇ ਬੋਰਡ ਆ, ਉਹ ਜ਼ਰੂਰ ਨਹੀਂ ਲਾਤੇ ਆ ਕਿ ਇੰਨੀਆਂ ਨੌਕਰੀਆਂ ਦੇਤੀਆਂ। ਨੌਕਰੀਆਂ ਨਿਆਣਿਆਂ ਨੂੰ ਪੇਪਰ, ਇਹ ਕਾਗਜ਼ ਦੇ ਦਿੰਦੇ ਆ ਤੇ ਜੁਆਇਨਿੰਗ ਕਿਤੇ ਹੈ ਹੀ ਨਹੀਂ ਗੀ। ਤਾਂ ਜਾਂ ਤਾਂ ਉਹਨਾਂ ਨੂੰ ਜੁਆਇਨਿੰਗ ਵੀ ਕਰਾਉਣ, ਨੌਕਰੀਆਂ ਦੇਣ, ਜਿਹੜੇ ਵਾਅਦੇ ਕੀਤੇ ਉਹ ਪੂਰੇ ਕਰਨ। ਦੱਸੋ ਕਿਹੜਾ ਵਾਅਦਾ ਪੂਰਾ ਕੀਤਾ ਇਹਨਾਂ ਨੇ?